ਅੱਜ ਮਿਤੀ ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਸੀਪੀ ਸਾਹਿਬ ਦੀ ਹ- ਹਦਾਇਤ ਅਨੁਸਾਰ ਅਸੀਂ ਸਬ ਡਿਵੀਜ਼ਨ ਸਾਊਥ ਦੀਆਂ ਜਿੰਨੇ ਵੀ ਸਕੂਲ ਕਾਲਜ ਦੇ ਨੇੜੇ ਈ ਸਿਗਰਟ ਵਾਲੇ, ਪਾਨ ਵਾਲੇ ਜਾਂ ਖੋਖੇ ਸੀਗੇ, ਉਹਨਾਂ ਸਾਰਿਆਂ ਨੂੰ ਚੈੱਕ ਕੀਤਾ ਗਿਆ ਤੇ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਵੀ ਸਕੂਲ ਦੇ ਸੌ ਮੀਟਰ ਦੇ ਨੇੜੇ ਤੇ ਕਾਲਜਾਂ ਦੇ ਸੌ ਮੀਟਰ ਨੇੜੇ ਬਿਲਕੁਲ ਵੀ ਕੋਈ ਤੁਸੀਂ ਇਹੋ ਜਿਹੇ ਖੋਖਾ ਨਹੀਂ ਲਾਓਗੇ, ਤੇ ਜਿਹੜਾ ਬਾਹਰ ਵੀ ਖੋਖਾ ਹੋਊਗਾ, ਉਹ ਵੀ ਸਕੂਲ ਦੇ ਬੱਚਿਆਂ ਨੂੰ ਤੇ ਕਾਲਜ ਦੇ ਬੱਚਿਆਂ ਨੂੰ ਅਠਾਰਾਂ ਸਾਲ ਤੋਂ ਘੱਟ ਉਮਰ ਨੂੰ ਬਿਲਕੁਲ ਨਾ ਸੇਲ ਕਰੇ। ਜੇ ਸਾਡੇ ਧਿਆਨ 'ਚ ਆ ਗਿਆ ਤਾਂ ਅਸੀਂ ਕਾਨੂੰਨ ਅਨੁਸਾਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਅੱਗੇ ਤੋਂ ਤਾੜਨਾ ਵੀ ਕਰਦੇ ਹਾਂ ਵੀ ਸਕੂਲ ਤੇ ਕਾਲਜਾਂ ਦੇ ਨੇੜੇ ਬਿਲਕੁਲ ਵੀ ਆਪਣਾ ਖੋਖਾ ਵਗੈਰਾ ਨਾ ਰੱਖਣ।